ਗੁਰੂ ਨੇ ਸਾਡੀ ਖਾਤਰ ਸਰਬੰਸ ਵਾਰਿਆ, ਦੱਬੇ ਕੁਚਲੇ ਲਤਾੜੇ ਲੋਕਾਂ ਦੀ ਖਾਤਰ, ਜਿਨ੍ਹਾਂ ਨੂੰ ਜ਼ਬਰਦਸਤੀ ਧਰਮ ਕਨਵਰਟ ਕੀਤਾ ਜਾ ਰਿਹਾ ਸੀ, ਖੂਨ ਪਸੀਨੇ ਦੀ ਕਮਾਈ ਲੁੱਟ ਕੇ ਲੈ ਜਾਂਦੇ, ਬਹੂ ਬੇਟੀਆਂ ਦੇ ਡੋਲੇ ਬੰਨ੍ਹ ਕੇ ਲੈ ਜਾਂਦੇ, ਉਹਨਾਂ ਨੂੰ ਸਬਕ ਸਿਖਾਉਣ ਲਈ ਮੇਰੇ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਨੇ ਆ ਦੇਖੋ ਹਕੂਮਤ ਨਾਲ ਮੱਥਾ ਲਾ ਕੇ, ਹਕੂਮਤ ਨਾਲ ਟੱਕਰ ਲਾ, ਜਿਹੜੀ ਹਕੂਮਤ ਨਤਮਸਤਕ ਹੁੰਦੀ ਸੀ ਸਤਿਗੁਰਾਂ ਦੇ ਚਰਨਾਂ ਤੇ ਸਿਜਦੇ ਕਰਦੀ, ਕਦਮ ਬੋਸੀ ਕਰਦੀ ਸੀ, ਪਰ ਸਤਿਗੁਰ ਨੇ ਸਾਡੀ ਖਾਤਰ। ਤੇ ਅੱਜ ਅਸੀਂ ਇਹ ਕਿਰਤ ਘਾਣ ਹੋ ਜਾਈਏ, ਅਸੀਂ ਇਹਸਾਨ ਫਰਾਮੋਸ਼ ਹੋ ਜਾਈਏ, ਅਸੀਂ ਗੁਰੂ ਦੇ ਪਰਉਪਕਾਰਾਂ ਨੂੰ ਯਾਦ ਨਾ ਕਰੀਏ, ਗੁਰੂ ਦੀ ਸਿੱਖੀ ਤੋਂ ਮੁਨਕਰ ਹੋ ਜਾਈਏ। ਗੁਰਮੁਖ ਪਿਆਰਿਓ, ਅਸੀਂ ਸਤਿਗੁਰ ਦੇ ਪਰਉਪਕਾਰਾਂ ਨੂੰ ਕਿਵੇਂ ਯਾਦ ਕਰ ਸਕਦੇ ਹਾਂ? ਸਤਿਗੁਰ ਦੀਆਂ ਰਹਿਮਤਾਂ ਬਖਸ਼ਿਸ਼ਾਂ ਨੂੰ ਕਿਵੇਂ ਕਿਵੇਂ ਕਿਰਤ ਘਣਤਾ ਤੋਂ ਬਚ ਸਕਦੇ ਹਾਂ, ਇਹਸਾਨ ਫਰਾਮੋਸ਼ੀ ਤੋਂ? ਅਸੀਂ ਸਾਬਤ ਸੂਰਤ ਹੋ ਖੰਡੇ ਬਾਟੇ ਦਾ ਅੰਮ੍ਰਿਤ ਛਕ ਗੁਰਸਿੱਖੀ ਦੇ ਨਾਲ ਜੁੜ ਕੇ ਸਿੱਖ ਕਹਾਉਣ ਵਾਲੇ। ਕੋਈ ਮੁਸਲਮਾਨ ਹੈ, ਉਹਨੂੰ ਆਪਣਾ ਧਰਮ ਮੁਬਾਰਕ, ਕੋਈ ਈਸਾਈ ਹੈ, ਕੋਈ ਬ੍ਰਾਹਮਣ ਹੈ, ਬੋਧੀ ਹੈ, ਜੈਨੀ, ਉਹਨੂੰ ਆਪਣਾ ਧਰਮ ਮੁਬਾਰਕ ਹੈ। ਪਰ ਜਿਹੜੇ ਸਿੱਖਾਂ ਦੇ ਘਰ ਜੰਮੇ ਗੁਰਮੁਖੋ, ਸਿੱਖੀ ਤੋਂ ਮੁਨਕਰ ਫਿਰ ਕਹਿਣਾ ਪਊਗਾ ਕਿਰਤ ਘਾਣਾ।